Hello guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਅੱਜ ਸਵੇਰ ਸਵੇਰ ਦਾ ਟਾਈਮ ਹੈ, ਸੱਤ ਵੱਜਣ ਲੱਗੇ ਆ ਤੇ ਆ ਦੇਖੋ, ਮੈਂ ਉੱਠ ਚੁੱਕੀ ਹਾਂ, ਹੱਥ ਮੂੰਹ ਧੋ ਲਿਆ ਵਾ ਤੇ ਬਸ ਹੁਣ ਚਾਹ ਪੀਣੀ ਆ ਤੇ ਚਾਹ ਬਣਾਵਾਂਗੇ। ਤੇ ਦੇਖੋ, ਨਹੀਂ, ਚਾਹ ਬਣਾਈ ਹੋਈ ਆ, ਬਣਾਵਾਂਗੇ ਨਹੀਂ, ਬਣਾਈ ਹੋਈ ਹੈ ਚਾਹ, ਮੈਂ ਭੁੱਲ ਗਈ। ਚਾਹ ਦੇਖੋ, ਸਾਡੇ ਦੋ ਕੱਪ ਰੱਖੇ ਹੋਏ ਆ। ਚਾਹ ਬਣਾ ਕੇ ਪੀ ਕੇ ਫਿਰ ਰੋਟੀ ਬਣਾਉਣੀ। ਆਟਾ ਗੁੰਨ ਕੇ ਮੈਂ ਪਹਿਲੇ ਹੀ ਰੱਖਤਾ। ਮੈਂ ਕਿਹਾ ਆਟਾ ਗੁੰਨ ਕੇ ਰੱਖਦੇ ਹਾਂ, ਬਾਅਦ ਚ ਰੋਟੀ ਬਣਾ ਦੂੰਗੀ। ਤੇ ਸਾਡੇ ਸਵੇਰ ਸਵੇਰ ਦਾ ਵਿਊ ਦਿਖਾਉਂਦੀ ਹਾਂ ਮੈਂ ਤੁਹਾਨੂੰ। ਬਹੁਤ ਸੋਹਣਾ ਵਿਊ ਹੈ ਸਾਡੇ ਇੱਧਰ, ਅੱਛਾ ਲੱਗਦਾ ਸਵੇਰ ਸਵੇਰ। ਦੁਪਹਿਰੇ ਜਦੋਂ ਅੱਠ ਨੌ ਵਜੇ ਉੱਦਾਂ ਹੀ ਮੌਸਮ ਖਰਾਬ ਹੋ ਜਾਂਦਾ ਸਾਰਾ। ਗਾਇਸ, ਆ ਦੇਖੋ ਸਾਡੇ ਸਵੇਰ ਸਵੇਰ ਦਾ ਮੌਸਮ, ਆ ਦੇਖੋ ਕਿਹੋ ਜਿਹਾ ਹੈਗਾ। ਵਧੀਆ ਹੈ ਨਾ? ਹੁਣ ਧੁੱਪ ਆ ਜਾਊਗੀ ਇੱਥੇ ਸਾਰੀ, ਫਿਰ ਗੰਦਾ ਜਿਹਾ ਲੱਗੂਗਾ। ਆ ਦੇਖੋ, ਆ ਦੇਖ, ਸਹੀ ਨਹੀਂ ਹੈਗਾ, ਦੇਖੋ। ਗਾਇਸ, ਆ ਦੇਖੋ, ਹੁਣ ਅਸੀਂ ਚਾਹ ਪੀ ਕੇ ਹਟ ਚੁੱਕੇ ਹਾਂ। ਆ ਦੇਖੋ, ਚਾਹ ਪੀਤੀ ਸੀ। ਚਾਹ ਪੀ ਕੇ ਫਿਰ ਮੈਂ ਰੋਟੀ ਬਣਾਉਣ ਜਾ ਰਹੀ ਹਾਂ। ਰੋਟੀ ਬਣਾ ਕੇ ਫਿਰ ਇਹਨਾਂ ਨੂੰ ਪੈਕ ਕਰਾਂਗੀ। ਪੈਕ ਕਰਨ ਤੋਂ ਬਾਅਦ ਫਿਰ ਇਹਨਾਂ ਨੂੰ ਖਵਾਉਣਾ ਪੈਣਾ, ਜਿਹੜੇ ਮੇਰੇ ਦਿਮਾਗ ਖਾਂਦੇ ਆ। ਹਾਂ, ਰੋਟੀ ਖਵਾਉਣੀ ਬੜੀ ਉਹਨਾਂ ਨੂੰ। ਹਾਂ, ਜਨਾਨੀਆਂ ਦਾ ਘਰ ਸਿੱਧਾ ਕੋਈ ਹੁੰਦਾ, ਜਨਾਨੀਆਂ ਨੇ ਵੀ ਰੋਟੀ ਬਣਾ ਕੇ ਖਵਾਉਂਦਾ ਹੈ ਨਾ। ਪਰ ਕੀ ਕਰੀਏ, ਬੰਦਿਆਂ ਦੀ ਸੇਵਾ ਹੁੰਦੀ ਹੈ ਤੇ ਜਨਾਨੀਆਂ ਦੀ ਥੋੜ੍ਹੀ। ਤੇ ਬਸ ਰੋਟੀ ਪਾਣੀ ਬਣਾਉਂਗੀ, ਉਸ ਤੋਂ ਬਾਅਦ ਡੈਡੀ ਆਉਣਗੇ, ਫਿਰ ਉਹਨਾਂ ਦੀ ਵੀ ਰੋਟੀ ਬਣਾਉਣੀ ਉਹਨਾਂ ਨੇ। ਗਾਇਸ, ਅੰਦਰ ਨਾ ਬਹੁਤ ਜ਼ਿਆਦਾ ਗਰਮੀ ਲੱਗ ਰਹੀ ਹੈ ਮੈਨੂੰ। ਮੈਂ ਨਾ ਬਾਹਰ ਜਾ ਕੇ ਬੈਠ ਜਾਂਦੀ ਹਾਂ ਕੁਰਸੀ ਤੇ। ਯਾਰ ਵਾਹ, ਕਿੰਨੀ ਠੰਡੀ ਹਵਾ ਚੱਲ ਰਹੀ ਆ। ਠੰਡਾ ਲੱਗਦਾ ਬਾਹਰ ਸਵੇਰੇ ਸਵੇਰੇ। ਅੰਦਰ ਤਾਂ ਇੰਨਾ ਗਰਮ ਹੁੰਦਾ, ਇੰਨਾ ਗਰਮ ਹੁੰਦਾ, ਬਹੁਤ ਜ਼ਿਆਦਾ, ਪੱਖੇ ਵੀ ਫੇਲ ਕਰ ਦਿੰਦੇ, ਇੰਨੀ ਗਰਮੀ ਹੈ, ਕੀ ਕਰੀਏ। ਤੇ ਆ ਸਾਡੀ ਬਾਲਟੀ ਪਈ ਹੈ, ਦੇਖ, ਇਹ ਦੇਖ।
ਗਾਇਸ, ਸਾਡੇ ਵਲੌਗ ਤੁਹਾਨੂੰ ਕਿਹੋ ਜਿਹੇ ਲੱਗਦੇ ਆ?
ਪਾਣੀ ਪਾਣੀ ਰੱਖਿਆ ਹੋਇਆ, ਪਾਣੀ, ਪਾਣੀ, ਪਾਣੀ।
ਪੁੱਛੀ।
ਸਾਡੇ ਵਲੌਗ ਕਿਹੋ ਜਿਹੇ ਲੱਗਦੇ ਤੁਸੀਂ, ਵਲੌਗ ਕਿਹੋ ਜਿਹੇ ਲੱਗਦੇ ਦੱਸਿਓ ਤੁਸੀਂ ਪਲੀਜ਼ ਕਮੈਂਟ ਕਰਕੇ। ਵਧੀਆ ਲੱਗਦੇ ਤਾਂ ਦੱਸਿਓ, ਸਹੀ ਨਹੀਂ ਲੱਗਦੇ ਤਾਂ ਦੱਸਿਓ। ਤੇ ਬਸ ਹੁਣ ਠੰਡੀ ਠੰਡੀ ਹਵਾ ਖਾ ਲੈਂਦੀ ਹਾਂ ਦਸ ਮਿੰਟ, ਉਸ ਤੋਂ ਬਾਅਦ ਰੋਟੀ ਬਣਾਉਂਗੀ।
ਕਿਉਂਕਿ ਤੁਹਾਡੀ ਸਾਰਿਆਂ ਦੀ ਸਪੋਰਟ ਨਾਲ ਹੁਣ ਸੱਤ ਸੌ ਪਲੱਸ ਹੋ ਗਏ ਨੇ ਗਾਇਸ ਸਬਸਕ੍ਰਾਈਬਰ।
ਹਾਂ, ਤੁਸੀਂ ਸਾਰੇ ਸਪੋਰਟ ਇੱਦਾਂ ਹੀ ਕਰਦੇ ਰਹੋ। ਸੱਤ ਸੌ ਪਲੱਸ ਹੋ ਗਏ। ਸੱਤ ਸੌ ਕਿੰਨੇ ਹੋ ਗਏ?
ਸੱਤ ਸੌ ਤੀਹ ਹੋ ਗਏ।
ਸੱਤ ਸੌ ਤੀਹ ਸਬਸਕ੍ਰਾਈਬਰ ਹੋ ਗਏ ਸਾਡੇ। ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਦੇ ਸਾਢੇ ਸੱਤ ਹੋ ਚੁੱਕੇ ਆ ਤੇ ਮੈਂ ਆਹ ਦੇਖੋ ਰੋਟੀ ਵੀ ਬਣਾ ਕੇ ਰੱਖ ਲਈ, ਇਹਦੇ ਵਿੱਚ ਰੋਟੀ ਬਣੀ ਪਈ ਹੈ। ਰੋਟੀ ਵਗੈਰਾ ਬਣਾ ਕੇ ਆ ਦਾਲ ਬਣਾ ਲਈ। ਦਾਲ ਬਣਾ ਕੇ ਹੁਣ ਮੈਂ ਪੂਜਾ ਪਾਠ ਕਰਾਂਗੀ। ਤੇ ਅੱਜ ਇਹ ਲੈ ਕੇ ਆਈ ਸੀ ਕਪੂਰ, ਕਪੂਰ ਸਾਡਾ ਖਤਮ ਹੋ ਗਿਆ ਸੀ। ਤੇ ਇਹ ਵੀਹ ਰੁਪਏ ਦੀ ਆਈ ਹੈ, ਪਤਾ ਕੀ ਹੈ, ਧੂਪ ਧੂਪ ਲੈ ਕੇ ਆਈ ਸੀ ਵੀਹ ਰੁਪਏ ਦੀ, ਤਾਂ ਮੈਂ ਅੱਜ ਇਹ ਲਾ ਕੇ ਆਉਂਗੀ। ਗਾਇਸ, ਹੁਣ ਮੈਂ ਜੋਤ ਲਾਉਣ ਲੱਗੀ ਆ। ਦੇਖੋ, ਆ ਹੈਗਾ ਉਹ ਧੂਪ ਤੇ ਆ ਪਈ ਹੈ ਥਾਲੀ ਸਾਡੀ। ਹੁਣ ਜੋਤ ਜੂਤ ਲਾ ਕੇ ਫਿਰ ਆਪਾਂ ਰੋਟੀ ਪਾਣੀ ਖਾਵਾਂਗੇ, ਫਿਰ ਉਸ ਤੋਂ ਬਾਅਦ ਸੋਣਾ ਵੀ। ਹਲੇ ਮੈਂ ਨਹਾਉਂਗੀ ਰੋਟੀ ਪਾਣੀ ਖਾ ਕੇ, ਕਿਉਂਕਿ ਗਰਮੀ ਬਹੁਤ ਹੈ। ਨਹਾ ਧੋ ਕੇ ਫਿਰ ਉਸ ਤੋਂ ਬਾਅਦ ਸੌਂਗੇ। ਇੰਨਾ ਮਜ਼ਾ ਆਉਂਦਾ ਨਹਾ ਧੋ ਕੇ ਸੌਣ ਨੂੰ ਬਹੁਤ ਜ਼ਿਆਦਾ। ਸੋ ਕੇ ਫਿਰ ਉੱਠਾਂਗੇ ਸਵੇਰੇ ਸਾਢੇ ਛੇ ਛੇ ਵਜੇ ਉੱਠ ਜਾਂਦੀ ਹਾਂ ਮੈਂ ਸਵੇਰੇ ਇੰਨੇ, ਕਿਉਂਕਿ ਫਿਰ ਮੈਨੂੰ ਰੋਟੀ ਪਾਣੀ ਵੀ ਬਣਾਉਣਾ ਹੁੰਦਾ, ਸਾਰਾ ਕੁਛ ਕਰਨਾ ਹੁੰਦਾ ਵਾ। ਗਾਇਸ, ਆ ਦੇਖੋ, ਸਾਡੀ ਜੋਤ ਲੱਗ ਚੁੱਕੀ ਹੈ, ਜੋਤ ਲੱਗ ਗਈ ਆ। ਦੇਖੋ, ਮੰਦਿਰ ਦੀ ਲੜੀਆਂ ਵੀ ਜਲ ਰਹੀਆਂ, ਦਿਖ ਰਿਹਾ? ਆ ਦੇਖੋ ਜੋਤ ਹੈ ਨਾ। ਸਾਡਾ ਛੋਟਾ ਜਿਹਾ ਮੰਦਿਰ ਕਿਹੋ ਜਿਹਾ ਸੋਹਣਾ ਹੈ ਬਹੁਤ ਜ਼ਿਆਦਾ। ਤੁਹਾਨੂੰ ਕਿਹੋ ਜਿਹਾ ਲੱਗਦਾ? ਗਾਇਸ, ਆ ਦੇਖੋ, ਅਸੀਂ ਹੁਣ ਰੋਟੀ ਖਾਣ ਲੱਗੇ। ਇਹਨਾਂ ਨੂੰ ਮੈਂ ਰੋਟੀ ਪਾ ਰਹੀ ਹਾਂ। ਇਹ ਨਹਾ ਧੋ ਕੇ ਆਏ ਨੇ, ਰੋਟੀ ਖਾਣਗੇ। ਉਸ ਤੋਂ ਬਾਅਦ ਦੇਖੋ, ਆਹ ਪਿਆਜ਼ ਕੱਟੀ ਹੋਈ ਆ।
ਪਿਆਜ਼ ਤੇ ਮਿਰਚਾਂ।
ਪਿਆਜ਼ ਤੇ ਮਿਰਚਾਂ।
ਪਰ ਸਾਡੇ ਘਰ 'ਚ ਇਹ ਹੈ ਕਿ ਦੇਖੋ, ਇੱਕ ਮੈਂ ਤੇ ਇੱਕ ਇਹ, ਅਸੀਂ ਦੋਨੋਂ ਤਿੱਖਾ ਖਾਣ ਵਾਲੇ ਆ।
ਹਾਂ, ਆ ਦੇਖੋ, ਇਹ ਦਾਲ ਹੈ ਵੀ ਸਾਡੀ।
ਇਹ ਦਾਲ ਕਿਹੜੀ ਬਣਾਈ? ਦਾਲ ਦਿਖਾ ਦੇ।
ਆ ਜਿਹੜੀ ਉਹ ਹੁੰਦੀ ਆ।
ਕਿਹੜੀ ਹੈ ਇਹ? ਕੀ ਕਹਿੰਦੇ ਆ? ਰੋਂਗੀ।
ਰੋਂਗੀ ਦੀ ਦਾਲ ਹੈ।
ਇਹ ਰੋਂਗੀ ਬਣਾਈ ਹੈ ਜੀ, ਰੋਂਗੀ।
ਹੂੰ, ਰੋਂਗੀ ਦੀ ਦਾਲ ਬਣਾਈ ਅੱਜ ਅਸੀਂ।
ਇੱਕ ਇੱਕ ਇਹ ਰੋਂਗੀ ਹੈ ਸਾਡੀ, ਇਹ ਵੀ ਮੇਰੀ ਰੋਂਗੀ ਹੋਈ ਆ।
ਮੈਂ ਕੋਈ ਰੋਂਗੀ ਹੈ?
ਇਹ ਵੀ ਮੇਰੀ ਰੋਂਗੀ ਹੋਈ ਆ।
ਮੈਂ ਕੋਈ ਰੋਂਗੀ ਨਹੀਂ ਹੈਗੀ। ਨਾ ਅੱਜ ਨਾ ਮਤਲਬ ਕਿ ਸਾਨੂੰ ਜਦੋਂ ਇਹ ਆਏ ਤਾਂ ਉਹਨਾਂ ਤੋਂ ਫੋਨ ਲੈ ਕੇ ਆਏ ਗੁਆਂਢੀਆਂ ਤੋਂ, ਤਾਂ ਅਸੀਂ ਕਮੈਂਟ ਪੜ੍ਹੇ ਨਾ, ਤੇ ਤੁਸੀਂ ਸਾਰੇ ਨੇ ਜਿੰਨੇ ਵੀ ਲੋਕਾਂ ਨੇ ਮੈਨੂੰ ਵਧੀਆ ਕਮੈਂਟ ਕੀਤੇ ਆ, ਤਾਂ ਰੱਬ ਤੁਹਾਨੂੰ ਹਮੇਸ਼ਾ ਖੁਸ਼ ਰੱਖੇ। ਹਮੇਸ਼ਾ ਰੱਬ ਤੁਹਾਨੂੰ ਜਿੰਨਾ ਚਾਹੇ, ਮਤਲਬ ਹਮੇਸ਼ਾ ਹੀ ਖੁਸ਼ ਰੱਖੇ, ਤੁਹਾਨੂੰ ਕੋਈ ਕਮੀ ਨਾ ਆਏ, ਤੁਹਾਡੇ ਘਰ 'ਚ ਕੋਈ ਕਮੀ ਨਾ ਹੋਵੇ ਕੁਛ ਵੀ।
ਬਹੁਤ ਵਧੀਆ ਕਮੈਂਟ ਕੀਤੇ ਹੈ ਜੀ, ਜਿਨ੍ਹਾਂ ਨੇ ਕਮੈਂਟ ਕੀਤੇ, ਬਹੁਤ ਸੋਹਣੇ ਕਮੈਂਟ ਕੀਤੇ ਨੇ, ਤੁਹਾਨੂੰ ਰੱਬ ਚੜ੍ਹਦੀ ਕਲਾ 'ਚ ਰੱਖੇ।
ਤੇ ਹਾਂ, ਹਮੇਸ਼ਾ ਰੱਬ ਤੁਹਾਨੂੰ ਖੁਸ਼ ਰੱਖੇ। ਤੇ ਪਲੀਜ਼ ਇੱਦਾਂ ਹੀ ਸਪੋਰਟ ਬਣਾਉਂਦੇ ਰਹੋ, ਇੱਦਾਂ ਹੀ ਵਧੀਆ ਵਧੀਆ ਕਮੈਂਟ ਕਰਦੇ ਰਹੋ, ਤਾਂ ਹੀ ਸਾਨੂੰ ਥੋੜ੍ਹਾ ਹੌਸਲਾ ਮਿਲੂਗਾ, ਤਾਂ ਹੀ ਅਸੀਂ ਅੱਗੇ ਬਣਾਵਾਂਗੇ ਵੀਡੀਓ ਵਗੈਰਾ।
ਤੁਹਾਡੇ ਇੱਦਾਂ ਦੇ ਕਮੈਂਟ ਆਉਂਦੇ, ਉਹਦੇ ਨਾਲ ਸਾਨੂੰ ਮੋਟੀਵੇਸ਼ਨ ਮਿਲਦਾ ਅਤੇ ਫਿਰ ਹੋਰ ਅਸੀਂ ਵੀਡੀਓ ਬਣਾਉਂਦੇ ਤਾਂ।
ਹਾਂ, ਹਾਂ, ਤਾਂ ਸਾਨੂੰ ਖੁਸ਼ੀ ਵੀ ਬਹੁਤ ਜ਼ਿਆਦਾ ਮਿਲਦੀ ਕਿ ਲੋਕ ਸਾਡੇ ਬਾਰੇ ਇੰਨਾ ਚੰਗਾ ਸੋਚਦੇ ਨੇ, ਚੰਗੇ ਚੰਗੇ ਕਮੈਂਟ ਕਰਦੇ। ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਰੱਬ ਹਮੇਸ਼ਾ ਤੁਹਾਨੂੰ ਖੁਸ਼ ਰੱਖੇ, ਤੁਹਾਨੂੰ ਕਿਸੇ ਦੀ ਚੀਜ਼ ਦੀ ਕਮੀ ਨਾ ਹੋਵੇ। ਤੇ ਅੱਜ ਦਾ ਵਲੋਗ ਅਸੀਂ ਇੱਥੇ ਹੀ ਖਤਮ ਕਰਦੇ ਹਾਂ।
ਕਿਉਂਕਿ ਭੁੱਖ ਬਹੁਤ ਲੱਗੀ ਹੋਈ ਆ।
ਆਹ ਦੇਖੋ, ਅਸੀਂ ਸਾਨੂੰ ਭੁੱਖ ਬਹੁਤ ਲੱਗੀ, ਢਿੱਡ 'ਚ ਨਾ ਚੂਹੇ ਲੁੱਟ ਰਹੇ ਨੇ, ਚੂਹੇ ਕਹਿੰਦੇ ਜਲਦੀ ਰੋਟੀ ਖਾਓ।
ਅਤੇ ਜਿਹੜੇ ਜਿਹੜੇ ਲੋਕ ਪੁੱਛਦੇ ਸੀਗੇ ਕਿ ਤੁਸੀਂ ਪੰਜਾਬ ਤੋਂ ਕਿ ਕਿੱਥੋਂ ਜੀ, ਇਹ ਪੰਜਾਬ ਤੋਂ ਹੀ ਹੈਗੀ ਆ।
ਹੂੰ
ਅਤੇ ਇੱਕ ਕੁਛ ਸਿਸਟਰ ਕੋਈ ਕਹਿ ਰਹੇ ਸੀਗੇ ਕਿ ਪੰਜਾਬੀ ਬੋਲਿਆ ਕਰੋ, ਅਦਰਵਾਈਜ਼ ਇਹ ਪੰਜਾਬੀ ਹੀ ਬੋਲਦੀ, ਪਰ ਇਹ ਹੈ ਕਿ ਵਿੱਚ ਕਦੀ ਕਦੀ ਹਿੰਦੀ ਮਿਕਸ ਕਰ ਜਾਂਦੀ ਆ।
ਕਿਉਂਕਿ ਐਕਚੁਅਲੀ ਮੈਂ ਇਹੋ ਜਿਹੀ ਜਗ੍ਹਾ 'ਤੇ ਕੰਮ ਕਰਦੀ ਸੀ, ਉੱਥੇ ਹਿੰਦੀ ਜ਼ਿਆਦਾ ਬੋਲੀ ਜਾਂਦੀ ਸੀ, ਤੋ ਤੁਹਾਨੂੰ ਪਤਾ ਹੈ ਫਿਰ ਹਿੰਦੀ ਬੋਲਣਾ ਵੀ, ਤਾਂ ਮੈਂ ਹਿੰਦੀ ਪੰਜਾਬੀ ਮਿਕਸ ਜਿਹਾ ਬੋਲਦੀ, ਕਦੇ ਹਿੰਦੀ ਬੋਲ ਦਿੰਦੀ ਹੈ, ਕਦੇ ਪੰਜਾਬੀ, ਕਿਉਂਕਿ ਅਸੀਂ ਕੰਮ ਇਹੋ ਜਿਹੇ, ਉੱਥੇ ਹਿੰਦੀ ਚੱਲਦੀ ਹੈ ਜ਼ਿਆਦਾ।
ਚਲੋ ਠੀਕ ਹੈ, ਬਾਏ।
ਹਾਂਜੀ।